ਜ਼ਿੰਦਾਬਾਦ ਨੂੰ ਔਨ ਕਰ ਬੈਠੇ ਮੇਰੇ ਵੱਲੋਂ, ਜਾਣੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਜਿੱਦਾਂ ਤੁਸੀਂ ਜਾਣਦੇ ਹੀ ਆ ਤੇ ਖਾਸ ਕਰਕੇ ਜਿਹੜੇ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਮੱਲਾਂ ਮਾਰਨ ਵਾਲੇ ਜਿੰਨੇ ਵੀ ਅਨਮੋਲ ਹੀਰੇ ਆ ਜਾਂ ਅਨਮੋਲ ਸਾਡੇ ਗਾਇਕੀ ਦੇ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਆਪਣੇ ਆਪ ਇੱਕ ਨਾਂ ਬਣਾ ਚੁੱਕੇ ਆਵਾਜ਼ ਦੀ ਦੁਨੀਆ ਦੇ ਵਿੱਚ, ਤੇ ਮੇਰੀ ਮੁਰਾਦ ਆ ਅੱਜ ਮੈਂ ਬਹੁਤ ਹੀ ਮੇਰੇ ਸਤਿਕਾਰਯੋਗ ਤੇ ਮੇਰੇ ਪਿਆਰੇ ਮੇਰੇ ਵੀਰ ਤੇ ਤੁਹਾਡੇ ਹਰਮਨ ਪਿਆਰੇ ਸਾਡੇ ਸੁਪਰਸਟਾਰ ਆਵਾਜ਼ ਦੇ ਜ਼ਰੀਏ ਸਾਡੇ ਨਾਲ ਜੁੜ ਚੁੱਕੇ ਨੇ ਅੰਮ੍ਰਿਤ ਸਾਹਿਬ। ਤੇ ਆਪਾਂ ਅੰਮ੍ਰਿਤ ਸਾਹਿਬ ਦਾ ਮੈਂ welcome ਕਰੂੰਗਾ ਤੇ ਖਾਸ ਕਰਕੇ ਆਪਾਂ ਹਲਕੀ ਫੁਲਕੀ ਜਿਹੀ ਗੱਲ ਤੁਹਾਡੇ ਨਾਲ ਜ਼ਿੰਦਾਬਾਦ ਦੇ ਵਿਊ ਨਾਲ ਮੈਂ ਕਰਾਉਣੀ ਆ, ਜਿਹੜਾ ਉਹਨਾਂ ਦਾ ਨਵਾਂ ਗਾਣਾ ਆਇਆ। ਆਓ ਪਹਿਲਾਂ ਆਪਾਂ ਉਹਨਾਂ ਦਾ welcome ਕਰੀਏ ਤੇ ਉਹਨਾਂ ਨਾਲ ਕਰਾਂਗੇ ਉਹਨਾਂ ਦੇ ਨਵੇਂ ਗਾਣੇ ਬਾਬਤ ਗੱਲਾਂ ਬਾਤਾਂ, ਹੋਰ ਕੀ ਕੀ ਨਵਾਂ ਆ ਰਿਹਾ। ਅੰਮ੍ਰਿਤ ਵੀਰੇ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ ਦਿਲੋਂ welcome ਹੈ ਜੀ।
ਬਹੁਤ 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 ਧੰਨਵਾਦ। ਜ਼ਿੰਦਾਬਾਦ ਸੁਣ ਰਹੇ ਜਿੰਨੇ ਵੀ ਸਾਡੇ ਸਰੋਤੇ ਨੇ, ਦਰਸ਼ਕ ਨੇ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕਮ, ਗੁੱਡ ਈਵਨਿੰਗ, ਗੁੱਡ ਮਾਰਨਿੰਗ, ਜਿੱਥੇ ਜਿੱਥੇ ਵੀ ਸਾਡੀ ਆਵਾਜ਼ ਪਹੁੰਚਦੀ ਸਮੇਂ ਦੇ ਹਿਸਾਬ ਨਾਲ, ਜਿਹਨੂੰ ਜਿਹਨੂੰ ਜੋ ਜੋ ਪਸੰਦ ਹੈ ਉਹ ਰੱਖ ਲੈਣ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ। ਤੇ ਅੱਜ ਜਿੰਨੇ ਵੀ ਅੱਜ ਤੁਸੀਂ ਮੈਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਅੱਜ ਅੰਮ੍ਰਿਤ ਭਾਜੀ ਇੰਗਲੈਂਡ ਤੋਂ, ਯੂਕੇ ਤੋਂ ਦੀ ਧਰਤੀ ਤੋਂ ਸਾਡੇ ਨਾਲ ਕੈਨੇਡਾ ਦੀ ਧਰਤੀ ਨਾਲ ਜੁੜੇ ਹੋਏ ਆ। ਜਿੱਥੇ ਜਿੱਥੇ ਵੀ ਤੁਸੀਂ ਮੈਨੂੰ ਲਾਈਵ ਦੇਖ ਰਹੇ ਆ, ਸਾਡੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਖਾਸ ਕਰਕੇ ਅੰਮ੍ਰਿਤ ਵੀਰੇ, ਆਪਾਂ ਲਾਸਟ ਟਾਈਮ ਜਦੋਂ ਗੱਲਾਂ ਬਾਤਾਂ ਤੁਹਾਡੀਆਂ ਔਨ ਏਅਰ ਵੀ ਮੈਂ ਉਦੋਂ ਆਪਾਂ ਕੀਤੀ ਆ, ਰੇਡੀਓ ਦੇ ਨਾਲ ਵੀ ਗੱਲਬਾਤ ਹੋਈ ਆ ਉਦੋਂ ਵੀ ਆਪਣੀ, ਕਿਉਂ ਖਾਸ ਕਰਕੇ ਮੈਨੂੰ ਫਿਰ ਬਾਅਦ ਚ ਜਦੋਂ ਮੈਂ ਹਲਕੀ ਫੁਲਕੀ ਜਿਹੀ ਗੱਲਬਾਤ ਕੀਤੀ ਤੇ ਜ਼ਿੰਦਾਬਾਦ ਦੇ ਉੱਤੇ ਜਿਹੜਾ ਤੁਹਾਡਾ ਨਵਾਂ ਗਾਣਾ ਜਿਹੜਾ ਇਸ ਵੇਲੇ ਪੂਰਾ ਟ੍ਰੈਂਡਿੰਗ ਵਿੱਚ ਆਇਆ ਹੋਇਆ ਆ, ਪਹਿਲਾਂ ਤਾਂ ਜ਼ਿੰਦਾਬਾਦ ਦੀ ਸਾਰੀ ਟੀਮ ਤੇ ਜਿੱਥੇ ਜਿੱਥੇ ਅਸੀਂ ਬੈਠੇ ਹਾਂ ਤੇ ਜਿਹੜੇ ਤੁਹਾਡੇ ਸ਼ੁਭ ਚਿੰਤਕ ਆ, ਤੁਹਾਡੀ ਆਵਾਜ਼ ਦੀਆਂ ਸੁਖਾਵਾਂ ਮੰਗਦੇ ਆ, ਤਰੱਕੀਆਂ ਮੰਗਦੇ ਆ, ਚੜ੍ਹਦੀ ਕਲਾ ਮੰਗਦੇ ਆ, ਉਹ ਤੁਹਾਨੂੰ ਇਸ ਆਵਾਜ਼ ਦੇ ਨਾਲ ਤੁਹਾਨੂੰ ਸਤਿ ਸ੍ਰੀ ਅਕਾਲ ਕਹਿ ਰਹੇ ਆ। ਤੇ ਮੈਂ ਪਹਿਲਾਂ ਤਾਂ ਮੇਰੇ ਵੱਲੋਂ, ਤੁਹਾਡੇ ਆਪਣੇ ਭਰਾ ਵੱਲੋਂ ਵੀ ਤੁਹਾਨੂੰ ਨਵੇਂ ਗਾਣੇ ਦੀਆਂ ਲੱਖ ਲੱਖ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਬਜ਼ੁਰਗਾਂ ਦਾ, ਭੈਣ ਭਰਾਵਾਂ ਦਾ, ਯਾਰਾਂ ਦੋਸਤਾਂ ਦਾ, ਜਿਹੜੇ ਨੇ ਗਾਣੇ ਨੂੰ ਸਪੋਰਟ ਕਰ ਰਹੇ ਨੇ ਤੇ ਟ੍ਰੈਂਡਿੰਗ ਦੇ ਵਿੱਚ ਮੇਰੇ ਗਾਣੇ ਨੂੰ ਦੁਬਾਰਾ ਲੈ ਕੇ ਆਏ ਨੇ 20 ਸਾਲ ਬਾਅਦ, I would say.
ਕਿਆ ਬਾਤ ਆ, ਬਿਲਕੁਲ ਅੰਮ੍ਰਿਤ ਭਾਜੀ, ਇਹ ਚੰਗੀ ਗੱਲ ਆ। ਤੇ ਜਿੱਦਾਂ ਮੈਂ ਗੱਲ ਕਰਦਾ ਵੀ ਨਾ, ਜਿਹੜੇ ਤੁਸੀਂ ਪਹਿਲਿਆਂ ਦੇ ਝੰਡੇ ਗੱਡੇ ਆ, ਉਹ ਅੱਜ ਵੀ ਝੰਡੇ ਤੁਹਾਡੇ ਉਦਾਂ ਹੀ ਲਹਿਰਾ ਰਹੇ ਆ। ਜਿਹੜੇ ਤੁਹਾਡੇ ਚਾਹਣ ਵਾਲੇ ਆ ਨਾ, ਉਹਨਾਂ ਨੂੰ ਤੁਸੀਂ ਇਹ ਗਾਣਾ ਜਿਹੜਾ ਦਿੱਤਾ ਨਾ, ਮੈਂ ਕਹਿੰਦਾ ਵੀ ਸਵਾਦ ਆ ਗਿਆ, ਸਵਾਦ ਆ ਗਿਆ ਨਾ, ਕਿਆ ਬਾਤ ਆ। ਨਾਲ ਨਾਲ ਦੇਖੋ, ਆਪਾਂ ਹੁਣ ਲਾਈਵ ਗੱਲ ਚੱਲ ਪਈ ਆ, ਮੇਰੇ ਬਹੁਤ ਹੀ ਸਤਿਕਾਰਯੋਗ ਸੁਖਵੀਰ ਭਾਜੀ ਵੀ ਤੁਹਾਨੂੰ ਸਤਿ ਸ਼੍ਰੀ ਅਕਾਲ ਕਹਿ ਰਹੇ ਆ। ਅਮਨ ਇਸ ਵੇਲੇ ਸਾਡੇ ਨਾਲ ਜੁੜ ਗਏ, ਉਹ ਵੀ ਤੁਹਾਨੂੰ ਸਤਿ ਸ਼੍ਰੀ ਅਕਾਲ ਕਹਿ ਰਹੇ ਆ। ਕਿਆ ਬਾਤ ਆ, ਸਾਡੇ ਹੇਅਰ ਸਾਹਿਬ ਵੀ ਜੁੜ ਗਏ, ਉਹਨਾਂ ਨੇ ਵੀ ਤੁਹਾਨੂੰ ਸਤਿ ਸ਼੍ਰੀ ਅਕਾਲ ਕਹੀ ਆ ਬ੍ਰਦਰ।
<laughs> ਸਤਿ ਸ੍ਰੀ ਅਕਾਲ ਜੀ ਸੁਖਵੀਰ ਭਾਜੀ, ਅਮਨ ਭਾਜੀ, ਹੇਰ ਭਾਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿਆ ਬਾਤਾਂ। ਤੇ ਮੈਂ ਕਹੂੰਗਾ ਕਿਉਂ ਤੁਹਾਨੂੰ ਵੀ ਪਤਾ ਆ, ਜਦੋਂ ਆਪਾਂ ਤੁਸੀਂ ਲਾਸਟ ਟਾਈਮ ਵੀ ਸਾਡੇ ਕੋਲ ਆ ਕੇ ਗਏ ਆ, ਉਦੋਂ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਬਹੁਤ ਅਸੀਂ ਕੀਤੀਆਂ। ਤੇ ਪਹਿਲਾਂ ਤਾਂ ਨਾ ਮੇਰੇ ਕੋਲ ਖਾਸ ਕਰਕੇ ਰਹਿ ਨਹੀਂ ਹੋ ਰਿਹਾ, ਕਿਉਂ ਜਿੰਨੇ ਅੱਜ ਮੇਰੇ ਆਡੀਅੰਸ ਆ ਜਾਂ ਮੇਰੇ ਦੇਖਣ ਵਾਲੇ ਆ, ਸਰੋਤੇ ਆ, ਦਰਸ਼ਕ ਆ, ਮੈਂ ਕਹੂੰਗਾ ਥੋੜਾ ਜਿਹਾ ਨਵਾਂ ਜਿਹੜਾ ਗਾਣਾ ਹੈ ਨਾ, ਆਪਾਂ ਗੱਲਾਂ ਬਾਤਾਂ ਹੋਰ ਪਹਿਲਾਂ ਇੱਕ ਵਾਰੀ ਨਾ ਦੋ ਸਦਰਾਂ ਤੁਹਾਡੇ ਨਵੇਂ ਗਾਣੇ ਦੀਆਂ।
ਜੀ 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 ਜੀ। ਇਹ ਜੀ ਡਿਊਟ ਗਾਣਾ ਹੈਗਾ, ਗੁਰਲੇਜ ਅਖਤਰ ਨਾਲ ਕੀਤਾ ਤੇ ਚਰਨ ਲਿਖਾਰੀ ਜੀ ਸਾਡੇ ਬਹੁਤ ਉਮਦਾ ਰਾਈਟਰ ਨੇ, ਮਤਲਬ ਬੜਾ ਨਾਮ ਹੈ ਉਹਨਾਂ ਦਾ, ਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਉਹਨਾਂ ਦੀ ਕਲਮ ਦਾ ਲਿਖਿਆ ਹੋਇਆ ਗਾਣਾ ਮੈਂ ਗਾਇਆ।
ਹੂੰ ਹੂੰ
ਤੇ ਉਹਦੇ ਮੈਂ ਤੁਹਾਨੂੰ ਪਹਿਲਾਂ ਕੁੜੀ ਦੇ ਬੋਲ ਜਿਹੜੇ ਆਉਂਦੇ ਜੀ ਉਹ ਹੈਗਾ, ਸਾਹਮਣੇ ਕੁਰਸੀ ਡਾਹ ਕੇ ਬਹਿ ਜਾ ਸਰਦਾਰਾ ਵੇ, ਦੱਸਦੀ ਮੈਂ ਕਿੱਦਾਂ ਪੈਂਦਾ ਚੰਨ ਦਾ ਲਿਸ਼ਕਾਰਾ ਵੇ। ਮੁੰਡਾ ਅੱਗੇ ਕਹਿੰਦਾ, ਭਾਵੇਂ ਜਾਇਦਾਦ ਸ਼ਹਿਰ ਦੀ ਵਿਕ ਜਾਵੇ ਕੁੱਲ ਕੁੜੇ, ਡਿੱਗਣ ਨਹੀਂ ਦਿੰਦਾ ਤੇਰੇ ਨਖਰੇ ਦਾ ਮੁੱਲ ਕੁੜੇ, ਖਿਲ ਗਏ ਤੇਰੇ ਹੱਥ ਲਾਉਣ ਨਾਲ ਕਾਗਜ਼ ਦੇ ਫੁੱਲ ਕੁੜੇ, ਡਿੱਗਣ ਨਹੀਂ ਦਿੰਦਾ ਤੇਰੇ ਨਖਰੇ ਦਾ ਮੁੱਲ ਕੁੜੇ।
ਹੂੰ ਹੂੰ ਹੂੰ। ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਸਵਾਦ ਤੁਸੀਂ ਐਨ ਪੂਰੇ ਕਿੱਦਾਂ ਨੇ, ਜਿੱਦਾਂ ਸੇਮ ਆਵਾਜ਼ ਤੁਹਾਡੀ ਉਹੀ ਆ, ਸੇਮ ਆਵਾਜ਼ ਤੁਹਾਡੀ ਉੱਥੇ ਆ, ਪਰ ਬੱਲੇ ਬੱਲੇ ਹੋਈ ਵੀ ਕਾਸ਼ ਕਿਤੇ ਗੁਰਲੇਜ ਅਖਤਰ ਜੀ ਸਾਡੇ ਨਾਲ ਜੁੜੇ ਹੁੰਦੇ ਨਾ ਅੰਮ੍ਰਿਤ ਭਾ, ਸਵਾਦ ਆ ਜਾਣਾ ਸੀਗਾ। ਇੱਕ ਟੱਪਾ ਉਹਨਾਂ ਨੇ ਗਾ ਦੇਣਾ ਸੀ, ਇੱਕ ਟੱਪਾ ਤੁਸੀਂ ਗਾ ਦੇਣਾ ਸੀ, ਨਜ਼ਾਰਾ ਆਇਆ ਪਿਆ ਆ।
ਬਿਲਕੁਲ
ਆਪਾਂ ਨਾਲ ਨਾਲ ਪ੍ਰੋਗਰਾਮ ਥੋੜੇ ਹੁਣ ਅੱਗੇ ਆਪਾਂ ਵਧਾਉਣਾ ਆ। ਦੇਖੋ ਜੇ ਆਪ ਜੀ ਨੇ ਗੱਲ ਕੀਤੀ ਆ, ਇੰਨੇ ਸਾਲਾਂ ਬਾਅਦ ਤੁਸੀਂ ਇੱਕ ਵਾਰੀ ਫਿਰ ਰੀਬੈਕ ਕੀਤਾ ਆ, ਤੁਸੀਂ ਕਮ ਬੈਕ ਆ ਗਏ ਆ, ਤੇ ਹੁਣ ਫਿਊਚਰ ਦੇ ਵੀ ਨਾ ਮਾੜਾ ਦੱਸਿਓ ਕਿ ਹੁਣ ਜਿਹੜੀ ਗਾਇਕੀ ਆ ਨਾ, ਇਹਨੂੰ ਹੁਣ ਇੱਦਾਂ ਨਹੀਂ, ਇਹਨੂੰ ਪੂਰਾ ਆਪਾਂ ਹੁਣ ਇਹਦੇ ਚੱਕ ਕੇ ਰੱਖਣਾ ਆ, ਜਿੱਦਾਂ ਪਹਿਲੀਆਂ ਦੇ ਸਮੇਂ ਵਿੱਚ ਤੁਹਾਡੇ ਸੁਪਰ ਹਿੱਟ ਗਾਣੇ ਆਏ ਆ ਜਿਹੜੇ, ਇਨਕਲੂਡ ਮਾਈਸੈਲਫ, ਮੈਂ ਵੀ ਤੁਹਾਡੀ ਆਵਾਜ਼ ਦਾ ਬੜਾ ਡੈਡਲੀ ਫੈਨ ਆ।
ਜੀ ਜੀ ਬਿਲਕੁਲ।
ਅੰਮ੍ਰਿਤ ਭਾ, ਕਰੋ ਮਾੜਾ ਜਿਹਾ ਅਪਡੇਟ।
ਹਾਂਜੀ ਹਾਂਜੀ, ਅਪਡੇਟ। ਇਹ ਗਾਣੇ ਦਾ ਜਿਹੜਾ ਮਿਊਜ਼ਿਕ ਆ ਉਹ ਮੇਰੇ ਬੇਟੇ ਨੇ ਕੀਤਾ ਜੀ, ਡਿਲਨ ਨੇ, ਤੇ ਉਹਦੀ ਆਪਦੀ ਰੈਕੋਰਡ ਕੰਪਨੀ ਆ ਜਿੱਥੇ ਉਹਨੇ ਰਿਲੀਜ਼ ਕੀਤਾ ਆ, ਟੇਪ ਰਿਕਾਰਡਸ ਦੇ ਉੱਤੇ।
ਹੂੰ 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 ਹੂੰ
ਤੇ ਗਾਣਾ ਤੁਹਾਡੀਆਂ ਦੁਆਵਾਂ ਦੇ ਨਾਲ ਟ੍ਰੈਂਡਿੰਗ 'ਚ ਆ YouTube ਤੇ, ਆਮ ਵੀ ਲੋਕ ਜਿਹੜੇ ਬੜਾ ਵਧੀਆ ਰਿਸਪੌਂਸ, ਸਾਰਾ ਅੱਛਾ ਆ ਰਿਹਾ ਰਿਸਪੌਂਸ, ਕਮੈਂਟਸ ਕਿੰਨੇ ਕਿੰਨੇ ਆ ਰਹੇ ਨੇ, ਬੜੇ ਫੋਨ ਆ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦਾ।
ਹੂੰ।
ਤੇ ਬਾਕੀ ਆਉਣ ਵਾਲੇ ਫਿਊਚਰ ਪਲਾਨ ਜਿਹੜੇ ਹੈਗੇ ਸਾਡੇ, ਉਹ ਮੇਰੇ ਬੇਟੇ ਦੇ ਨਾਲ ਹੀ ਆ ਸਾਰਾ। ਹੁਣ ਜਿੱਦਾਂ ਜਿੱਦਾਂ ਐਕਚੁਅਲੀ ਉਹੀ ਮੈਨੇਜ ਕਰਦਾ
ਵਧੀਆ ਗੱਲ ਆ।
ਮੇਰਾ ਜ਼ਿਆਦਾ ਕੰਮ ਹੁਣ, ਤੇ he is very talented young lad, ਹਨਾ।
ਹਾਂਜੀ ਹਾਂ, ਮੈਂ ਕਹੂੰਗਾ ਤੁਹਾਨੂੰ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਆ, ਨਾਲ ਨਾਲ ਮੈਨੂੰ ਮੈਸੇਜ ਵੀ ਆ ਰਿਹਾ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਆ ਵੀ ਮੇਜਰ ਭਾ ਬਾਈ ਜੀ ਨੂੰ ਇਹ ਜ਼ਰੂਰ ਪੁੱਛੋ ਬਈ ਤੁਸੀਂ ਇੰਨੇ ਸਾਲਾਂ ਬਾਅਦ ਜਿਹੜੀ ਬੈਕ ਆਏ ਆ, ਕਮ ਬੈਕ ਹੋਈ ਆ, ਇਹ ਤੁਸੀਂ ਇੰਨਾ ਚਿਰ ਗਾਇਕੀ ਤੋਂ ਕਿਉਂ ਥੋੜਾ ਜਿਹਾ ਅਲੋਪ ਰਹੇ ਆ, ਇਹਦਾ ਵੀ ਥੋੜਾ ਜਿਹਾ ਕਾਰਨ ਦੱਸਿਓ।
ਕਾਰਨ ਇਹਦਾ ਮੇਜਰ ਭਾਜੀ ਕੋਈ ਖਾਸ ਨਹੀਂ ਹੈਗਾ, ਬਸ ਕਈ ਵੇਲੇ ਕਹਿੰਦੇ ਹੁੰਦੇ ਨਾ, ਮੈਨੂੰ ਇਦਾਂ ਮਹਿਸੂਸ ਹੁੰਦਾ ਰਿਹਾ ਕਿ ਇੰਡਸਟਰੀ ਦੇ ਵਿੱਚ ਯੂਜ਼ ਐਂਡ ਅਬਿਊਜ਼ ਬਹੁਤ ਹੋਇਆ ਮੈਂ ਲੋਕਾਂ ਦੇ, ਤੇ ਮੈਂ ਆਪ ਹੀ ਫਿਰ ਥੋੜਾ ਜਿਹਾ ਕਿਨਾਰਾ ਕਰ ਗਿਆ ਸੀ ਇਸ ਕੰਮ ਨੂੰ। ਇਦਾਂ ਨਹੀਂ ਹੁੰਦਾ ਕਿ ਲੋਕੀ ਦੇਖੋ ਜਿਹੜੇ ਮੁਕਾਮ ਦੇ ਉੱਤੇ ਪਹੁੰਚ ਕੇ ਉੱਥੋਂ ਇੱਕਦਮ ਛੱਡ ਦੇਣਾ ਹਨਾ, ਨਹੀਂ ਤਾਂ ਲੋਕ ਤਾਂ ਤਰਸਦੇ ਨੇ ਕਿ ਅਸੀਂ ਉਸ ਮੁਕਾਮ ਤੇ ਪਹੁੰਚੀਏ ਜਾਂ ਕਿੱਦਾਂ, ਜਾਂ ਕੋਈ ਇਦਾਂ ਵੀ ਨਹੀਂ ਸੀ ਕਿ ਫਲੌਪ ਹੋ ਗਏ ਆ ਜਾਂ ਕੋਈ ਗਾਣਾ ਉਹ ਨਹੀਂ ਚੱਲਿਆ ਤਾਂ ਬੰਦਾ ਕਹਿੰਦਾ ਮੈਂ ਬੜੀ ਦੇਰ ਭਾਜੀ ਕੋਸ਼ਿਸ਼ ਕਰਦਾ ਰਿਹਾ, ਇਦਾਂ ਨਹੀਂ ਹੋਈ ਜੀ, ਇਹ ਨਹੀਂ ਹੋਈ। ਵਿੱਚ ਵਿੱਚ ਮਾੜਾ ਮਾੜਾ ਕਿਤੇ ਕਰਦੇ ਰਹੇ ਆ, ਪਰ ਉਹ ਮੈਂ ਉਸ ਤਰੀਕੇ ਨਾਲ ਨਹੀਂ ਕਰਦਾ ਰਿਹਾ ਕਿ ਹਾਂ ਵੀ ਮੈਂ ਇਹਨੂੰ ਇੰਡਸਟਰੀ ਨੂੰ ਇੱਥੇ ਮੁੜ ਕੇ ਦੁਬਾਰਾ ਪੈਰ ਲਾਉਣੇ ਆ ਜਾਂ ਕਿੱਦਾਂ ਹੈਗਾ। ਇਹ ਤੇ ਮੇਰੇ ਬੇਟੇ ਨੂੰ, ਮੈਂ ਡਿਲਨ ਨੂੰ ਕਹਿੰਦਾ ਆ ਵੀ ਉਹਨੂੰ ਸਿਹਰਾ ਜਾਂਦਾ ਜਿਹੜਾ ਦੁਬਾਰਾ ਡੈਡੀ ਨਹੀਂ ਆਪਾਂ ਕਰਨਾ ਹੀ ਕਰਨਾ ਹੈ।
ਨਹੀਂ, ਇਹ ਅਸੀਂ ਵੀ ਖਾਸ ਕਰਕੇ ਤੁਹਾਡੀ ਆਵਾਜ਼ ਦੀਆਂ ਚੜ੍ਹਦੀ ਕਲਾ, ਮੈਂ ਖਾਸ ਕਰਕੇ ਥੋੜਾ ਆਪਾਂ ਪਿੱਛੇ ਚੱਲ ਜਾਈਏ, ਜਦੋਂ ਉਦੋਂ ਤੁਹਾਡੇ ਸਮੇਂ ਦੇ ਵਿੱਚ ਤੁਸੀਂ ਪੂਰਾ ਝੰਡਾ ਆਪਣਾ ਠੋਕ ਕੇ ਗੱਡਿਆ, ਉਸ ਸਮੇਂ ਜੈਜੀ ਵੀ ਭਾਜੀ, ਭਿੰਦਾ ਜੱਟ ਭਾਜੀ, ਕਿੱਡੇ ਕਿੱਡੇ ਤੁਹਾਡਾ ਸੇਮ ਸਾਰੇ ਸਟਾਰ ਭਰਾਵਾਂ ਦਾ ਇੱਕੋ ਹੀ ਸਟਾਈਲ ਸੀਗਾ ਤੇ ਉਦੋਂ ਇੱਕ ਪਤਾ ਲੱਗਦਾ ਸੀ ਕਿਸੇ ਨੂੰ ਵੀ ਹਾਂ ਅੰਮ੍ਰਿਤ ਸਾਹਿਬ, ਅੰਮ੍ਰਿਤ ਸਾਹਿਬ ਹੋਈ ਪਈ ਸੀਗੀ। ਚਲੋ ਕੁਛ ਤੋਂ ਮੈਨੂੰ ਪਤਾ ਵੀ ਤੁਸੀਂ ਕੁਛ ਚੀਜ਼ਾਂ ਬੰਦਾ ਅੱਗੇ ਪਿੱਛੇ ਹੋ ਜਾਂਦੀਆਂ ਆ, ਪਰ ਅਸੀਂ ਤਾਂ ਤੁਹਾਡੇ ਜਿਹੜਾ ਮਾਤਾ ਸਰਸਵਤੀ ਦਾ ਵਾਸਾ ਤੁਹਾਡੇ ਕੰਠ ਵਿੱਚ ਹੈਗਾ ਆ, ਉਹਦੀ ਚੜ੍ਹਦੀ ਕਲਾ ਦੀਆਂ ਜਿੱਥੇ ਜਿੱਥੇ ਵੀ ਅਸੀਂ ਪੰਜਾਬੀ ਗਾਇਕੀ ਨੂੰ ਜਿਹੜੇ ਚਾਹਣ ਵਾਲੇ ਆ, ਉਹ ਤੁਹਾਡੇ ਲਈ ਦੁਆਵਾਂ ਕਰ ਰਹੇ ਆ ਤੇ ਕਰਦੇ ਰਵਾਂਗੇ। ਤੇ ਹੁਣ ਆਪਾਂ ਥੋੜੀ ਜਿਹੀ ਗੱਲਬਾਤ ਅੰਮ੍ਰਿਤ ਸਾਹਿਬ ਕਰਨਾ ਚਾਹੁੰਦੇ ਆ ਵੀ ਨਵਾਂ ਤੁਹਾਡਾ ਕੀ ਕੀ ਹੋਰ ਆ ਰਿਹਾ?
ਨਵੇਂ ਕਾਫੀ ਗਾਣੇ ਹੁਣ ਲਾਈਨ ਅਪ ਹੋਏ ਆ, ਫਿਲਮਾਂ ਆ ਰਹੀਆਂ ਜੀ ਮੇਰੀਆਂ ਦੋ ਕੀਤੀਆਂ।
Very good.
ਇੱਕ ਆਰਿਆ ਬੱਬਰ ਦੇ ਨਾਲ ਆ ਰਹੀ ਹੈ ਜੀ, ਯਾਰ ਤੇਰਾ ਰੌਕ ਸਟਾਰ, ਉਹ ਚ ਮੇਰਾ ਵਿਲਨ ਦਾ ਰੋਲ ਆ।
Very good.
ਤੇ ਇੱਕ ਅਸੀਂ ਕੀਤੀ ਦੋ ਝੱਲੇ ਕਿੱਥੇ ਚੱਲੇ। ਉਹ ਪਹਿਲਾਂ ਅਸੀਂ ਐਕਚੁਅਲੀ ਰਿਲੀਜ਼ ਕੀਤੀ ਸੀਗੀ, ਜਿੱਦਾਂ ਸ਼ਾਰਟ ਫਿਲਮ ਬਣਾ ਕੇ ਰਿਲੀਜ਼ ਕੀਤੀ ਸੀਗੀ, ਉਹਦਾ ਰਿਸਪੌਂਸ ਅੱਛਾ ਸੀ।
ਹਾਂ ਹਾਂ
ਤੇ ਫਿਰ ਜਿਹੜੇ ਪ੍ਰੋਡਿਊਸਰ ਨੇ ਹੁਣ ਉਹਨਾਂ ਨੇ ਦੁਬਾਰਾ ਅਸੀਂ ਰੀਸ਼ੂਟ ਕੀਤੀ ਸਾਰੀ, ਉਹਨੂੰ ਹੁਣ ਇੱਕ ਫੀਚਰ ਫਿਲਮ ਦੀ ਤਰ੍ਹਾਂ ਸ਼ੂਟ ਕੀਤਾ ਤੇ ਫੀਚਰ ਫਿਲਮ ਉਹ ਵੀ ਆ ਰਹੀ ਹੈ, ਦੋ ਝੱਲੇ ਕਿੱਥੇ ਚੱਲੇ। ਤੇ ਬਾਕੀ ਗਾਣੇ ਹੁਣ ਆਪਾਂ ਧੜਾ ਧੜ ਕੱਢਣੇ ਆ। ਇਸ ਤੋਂ ਬਾਅਦ ਨਾਲ ਹੀ ਸਾਡਾ ਗਾਣਾ ਇੱਕ ਰੇਂਜ ਰੈਡੀ ਆ, ਉਹਦੀਆਂ ਮੈਂ ਦੋ ਤੁਹਾਨੂੰ ਸਤਰਾਂ ਸੁਣਾ ਦੇਣਾ ਪਹਿਲਾਂ ਹੀ, ਕੋਈ ਨਹੀਂ ਜੇ ਲੀਕ ਹੁੰਦਾ ਤਾਂ ਹੋ ਜਵੇ। ਮੈਂ ਤੁਹਾਨੂੰ ਕਿਹਾ ਸੀ ਲਾਸਟ ਟਾਈਮ ਵੀ ਜਦੋਂ ਆਪਾਂ ਇੰਟਰਵਿਊ ਕੀਤਾ ਸੀ ਗਾਣਾ ਆਉਣ ਤੋਂ ਪਹਿਲਾਂ, ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ।
ਪਰਵਾਹ ਨਹੀਂ।
ਮੈਂ ਕਿਹਾ ਤੇਰੇ ਕੋਲ ਰੇਂਜ ਸੀ ਜੱਟੀਏ, ਜੱਟ ਕੋਲ ਉਦੋਂ ਸਾਈਕਲ ਸੀ, ਅਸੀਂ ਮਾਣਕ ਸੀ ਸੁਣਦੇ, ਤੂੰ ਸੁਣਦੀ ਮਾਈਕਲ ਸੀ। ਦੇਖ ਲੈ ਸਮਾਂ ਬਦਲ ਗਿਆ, ਲਾਈਏ ਰੋਲੈਕਸ ਦੀ ਘੜੀ, ਤੇਰੇ ਕੋਲ ਉਹੀ ਰੇਂਜ ਆ, ਜੱਟ ਕੋਲ ਹਰ ਗੱਡੀ ਖੜੀ, ਤੇਰੇ ਕੋਲ ਉਹੀ ਰੇਂਜ ਆ।
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ ਅਮਰਪਾਲ, ਲਾਤਾ ਸਿਰੇ। ਲੱਗਦਾ ਹੈ ਬਈ ਤੁਸੀਂ ਇੱਕ ਵਾਰੀ ਫਿਰ ਜਿਹੜਾ ਕਮਬੈਕ ਤੁਹਾਡਾ ਹੋਇਆ ਆ, ਇੱਕ ਵਾਰ ਤਾਂ ਬੱਲੇ ਬੱਲੇ ਹੋ ਜਾਣੀ ਆ। ਜਿਹੜੇ ਤੁਹਾਨੂੰ ਚਾਹਣ ਵਾਲੇ ਆ, ਉਹਨਾਂ ਲਈ ਇਹ ਬੜੀਆਂ ਵਧੀਆ ਨਿਊਜ਼ਾਂ ਤੇ ਇਨਕਲੂਡ ਮਾਈਸੈਲਫ, ਮੈਂ ਵੀ ਤੁਹਾਡਾ ਅੰਮ੍ਰਿਤ ਭਾ ਹੈ, ਮੈਂ ਵੀ ਤੁਹਾਡਾ ਵੱਡਾ ਵੱਡਾ ਫੈਨ ਆ ਤੁਹਾਡੀ ਆਵਾਜ਼ ਦਾ, ਕਿਉਂ ਤੁਹਾਡੇ ਕਿਰਦਾਰ ਦਾ ਵੀ ਮੈਂ ਵੱਡਾ ਫੈਨ ਆ। ਭਾਜੀ, you are the best. ਤੇ ਮੈਂ ਤਾਂ ਖਾਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਤੁਹਾਡੇ ਆਉਣ ਵਾਲੇ ਜਿਹੜੇ ਜਿੰਨੇ ਜਿੰਨੇ ਵੀ ਤੁਹਾਡੇ ਪਲਾਨ ਆ, ਜੋ ਜੋ ਵੀ ਤੁਹਾਡੇ ਫਿਲਮਾਂ ਆ ਰਹੀਆਂ, ਗਾਣੇ ਆ ਰਹੇ ਆ, ਜਿੰਦਾਬਾਦ ਆਲਵੇਜ਼ ਵਿਦ you ਆ। ਤੇ ਹੋਰ ਕੁਝ ਕਹਿਣਾ ਚਾਹੁੰਦੇ ਆ?
ਬਸ ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨਾ ਐਕਚੁਅਲੀ ਮੈਨੂੰ ਏਦਾਂ ਨਹੀਂ ਕਿ ਮੈਂ ਧੰਨਵਾਦ ਇਸ ਲਈ ਕਰਦਾ ਕਿ ਦੇਖੋ, ਕਬਜ਼ਾ ਗਾਣਾ ਜਦੋਂ ਆਇਆ ਆਪਣਾ, ਟਿਲ ਟੁਡੇ ਦੇਖ ਲਓ, ਉਹ ਗਾਣਾ ਹੱਲੇ ਵੀ ਵਿਆਹਾਂ ਦੇ ਉੱਤੇ ਚੱਲਦਾ। ਤੇ ਮੈਂ ਇਸ ਚੀਜ਼ ਨੂੰ ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਗਾਣੇ ਨੂੰ ਮਤਲਬ ਉਹਨਾਂ ਨੇ ਗਾਣਾ ਬੰਦ ਹੋ ਗਿਆ ਜਾਂ ਇੰਨੇ ਸਾਲ ਪਹਿਲਾਂ ਇੱਕ ਗਾਣਾ ਆਇਆ ਸੀ। ਮੈਨੂੰ ਏਦਾਂ ਨਹੀਂ ਲੱਗਦਾ ਉਹ ਇੰਨੇ ਸਾਲ ਪਹਿਲਾਂ ਆਇਆ ਸੀ, ਮੈਨੂੰ ਏਦਾਂ ਲੱਗਦਾ ਪਿਆਰ ਹੱਲੇ ਵੀ ਇੰਨਾ ਆ। ਦੇਖ ਲਓ, ਸੋਸ਼ਲ ਮੀਡੀਆ ਜਾਂ YouTube ਕਿੰਨੇ ਸਾਲਾਂ ਬਾਅਦ ਕਬਜ਼ਾ ਟੇਪ ਆਉਣ ਤੋਂ ਬਾਅਦ ਚ ਆਇਆ।
ਹਾਂਜੀ।
ਜਦੋਂ ਉਹ ਗਾਣਾ YouTube ਦੇ ਉੱਤੇ ਪਿਆ ਆ 10-12 ਸਾਲ ਪਹਿਲਾਂ, ਫਿਲਹਾਲ ਵੀ ਉਹਦੇ ਉੱਤੇ ਇੰਨੇ ਕਮੈਂਟਸ ਰੀਸੈਂਟਲੀ ਵੀ ਇੰਨੇ ਆਉਂਦੇ ਨੇ, 12-15 ਮਿਲੀਅਨ ਵਿਊ ਹੋ ਗਏ ਨੇ ਉਹਦੇ ਉੱਤੇ, ਹਨਾ। ਤੇ ਉਹ ਜਿਹੜੇ ਵਿਊਜ਼ ਆ ਉਹੀ ਦੱਸਦੇ ਨੇ ਤੁਹਾਡੇ ਵਿਊਜ਼ ਜਾਂ ਜਿੰਨੇ ਕਮੈਂਟਸ ਨੇ ਨਾ, ਹਜ਼ਾਰਾਂ ਲੱਖਾਂ ਦੇ ਵਿੱਚ ਕਮੈਂਟਸ ਜਿਹੜੇ ਨੇ, ਉਹੀ ਤੁਹਾਨੂੰ ਦੱਸਣ ਡਏ ਨੇ ਕਿ ਹੱਲੇ ਵੀ ਲੋਕਾਂ ਨੇ ਉਹ ਗਾਣਾ ਨਹੀਂ ਭੁਲਾਇਆ, ਹੱਲੇ ਵੀ ਉਹਨੂੰ ਓਨਾ ਹੀ ਪਿਆਰ ਦਿੰਦੇ ਨੇ। ਤੇ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ ਇਹਦੇ ਵਿੱਚ।
ਅੰਮ੍ਰਿਤ ਭਾ, ਇੱਕ ਗੱਲ ਕਹੂੰਗਾ ਮੈਂ ਤੁਹਾਨੂੰ, ਔਰ ਖਾਸ ਕਰਕੇ ਕੁਝ ਸਦਰਾਂ ਤੁਹਾਡੇ ਲਈ ਮੇਰੇ ਮਨ ਦੇ ਵਿੱਚ ਆਈਆਂ ਆ, ਜਿਹੜੀ ਆਪ ਜੀ ਨੇ ਗੱਲ ਕੀਤੀ ਆ। ਕਹਿੰਦਾ ਬੜੀ ਔਖੀ ਦਿਲਾਂ ਦੇ ਵਿੱਚ ਥਾਂ ਬਣਦੀ ਆ, ਬੜੀ ਔਖੀ ਦਿਲਾਂ ਦੇ ਵਿੱਚ ਥਾਂ ਬਣਦੀ ਹੈ, ਜੇ ਰੱਬ ਹੀ ਬਣਾਵੇ ਤਾਂ ਗੱਲ ਤਾਂ ਬਣਦੀ ਆ।
ਗੱਲ ਤਾਂ ਬਣਦੀ, ਵਾਹ ਵਾਹ,
ਅੰਮ੍ਰਿਤ ਭਾਜੀ, ਇੱਕ ਗੱਲ ਪੱਕੀ ਆ ਵੀ ਤੁਸੀਂ ਸਾਡੇ ਜਿੰਨੇ ਵੀ ਸਾਡੇ ਇਨਕਲੂਡ ਮਾਈਸੈਲਫ ਸਾਡੇ ਤੁਹਾਨੂੰ ਚਾਹਣ ਵਾਲੇ ਆ, ਪੰਜਾਬੀ ਇੰਡਸਟਰੀ ਨੂੰ ਖਾਸ ਕਰਕੇ ਪਿਆਰ ਕਰਨ ਵਾਲੇ ਜਿਹੜੇ ਨਾ, ਗਾਇਕੀ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਦਿਲਾਂ ਦੇ ਵਿੱਚ ਤੁਸੀਂ ਇੱਕ ਆਪਣੀ ਛਾਪ ਛੱਡੀ ਹੋਈ ਆ। ਮੈਨੂੰ ਵੀ ਪਤਾ ਆ ਤੁਸੀਂ ਵੀ ਕਿਸੇ ਰੁਝੇਵਿਆਂ ਲਈ ਬਾਹਰ ਆਏ ਹੋਏ ਆ ਤੇ ਇਸ ਵੇਲੇ ਤੁਸੀਂ ਲੰਡਨ ਬੈਠੇ ਆ। ਮੈਂ ਤੁਹਾਡਾ ਧੰਨਵਾਦ ਕਰ ਰਿਹਾ ਵੀ ਇੰਨੇ ਬਿਜ਼ੀ ਸਕੇਜੂਲ ਵਿੱਚ ਤੁਹਾਨੂੰ, ਕਿਉਂ ਜਾਂਦੇ ਹੁੰਦੇ ਆ ਵੀ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਈਏ। ਸਾਨੂੰ ਵੀ ਬੜਾ ਤੁਹਾਡੇ ਤੇ ਮਾਣ ਆ, ਜਦੋਂ ਤੁਹਾਨੂੰ ਕਾਲ ਕੀਤੀ ਆ ਤੁਸੀਂ ਵੀ ਕਿਹਾ ਮੇਜਰ ਬਾਈ ਭਰਾ ਆ ਤੁਸੀਂ ਸਾਡੇ, ਜ਼ਿੰਦਾਬਾਦ ਤੁਹਾਡੇ ਨਾਲ ਆ। ਤੇ ਮੈਂ ਕਹੂੰਗਾ ਵੀ ਜਾਂਦੇ ਜਾਂਦੇ ਜਿਹੜਾ ਕਬਜ਼ਾ ਗਾਣਾ ਨਾ, ਏਦਾਂ ਮੈਂ ਤੁਹਾਨੂੰ ਜਾਣ ਤਾਂ ਦੇਣਾ ਨਹੀਂ, ਉਸ ਸਮੇਂ ਦਾ ਗਾਣਾ ਅੱਜ ਵੀ ਉਹ ਸਰਜੀਤ ਆ ਜ਼ਿੰਦਾਬਾਦ ਦੇ ਟੀਵੀ ਤੇ ਵੀ ਚੱਲਦਾ, ਜ਼ਿੰਦਾਬਾਦ ਰੇਡੀਓ ਤੇ ਵੀ ਇਹ ਚੱਲਦਾ ਆ, ਗਾਂਦੇ ਵਜਾਂਦੇ ਮੈਂ ਲਾਉਂਦਾ ਰਹਿੰਦਾ ਆ। ਮੈਂ ਕਹੂੰਗਾ ਆਪਣੇ ਭਰਾ ਲਈ ਤੇ ਕੁਛ ਜ਼ਿੰਦਾਬਾਦ ਦੀਆਂ ਸਦਰਾਂ ਜ਼ਿੰਦਾਬਾਦ ਦੇ ਲਈ।
ਧੰਨਵਾਦ ਜੀ। ਜੀ ਜੀ ਜੀ। ਹਾਂ, ਪੰਜਾਬੀ ਯਾਰੋ ਜੱਟ ਨਾ ਹੀ ਕਿਸੇ ਨਾਲੋਂ ਘੱਟ, ਉਹ ਖੁੱਲੇ ਬੋਤਲਾਂ ਦੇ ਡੱਟ। ਅੱਜ ਨਹੀਂ ਪਾਉਣੀ ਖੱਪ, ਕਿਉਂਕਿ ਆਪਣਾ ਘਰ ਦਾ ਪ੍ਰੋਗਰਾਮ ਆ, ਸਾਰੇ ਆਪਣੇ ਫੈਮਲੀਆਂ ਵਾਲੇ ਸੁਣ ਰਹੇ ਆ, ਦੇਖ ਰਹੇ ਆ, ਇਸ ਲਈ ਆਪਾਂ ਖੱਪ ਨਹੀਂ ਪਾਉਣੀ। ਪਰ ਹੋ ਜਦੋਂ ਪੀ ਲੈਂਦੇ ਸੂਟਾ, ਕੰਮ ਕਰਦੇ ਨੇ ਪੁੱਠਾ, ਰੋਜ਼ ਨਵੇਂ ਤੇ ਉਹ ਨਵਾਂ ਪੰਗਾ ਪਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ, ਲੈ ਕੇ ਕਬਜ਼ਾ ਉਹ ਬੱਕਰੇ ਬੁਲਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ।
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਅੱਛਾ, ਮੈਂ ਇੱਕ ਗੱਲ ਜਾਂਦੇ, ਕਿਆ ਬਾਤਾਂ ਯਾਰ, ਕਿਆ ਬਾਤਾਂ। ਸਾਡੇ ਗਿੱਲ ਸਾਹਿਬ ਦਾ ਵੀ ਤੁਹਾਡੇ ਲਈ ਸਤਿ ਸ਼੍ਰੀ ਅਕਾਲ। ਹਾਂ, ਗਰੇਵਾਲ ਬਾਈ ਦਾ ਵੀ। ਹਾਂ, ਗਰੇਵਾਲ ਬਾਈ ਨੇ ਇੱਕ ਲਿਖ ਕੇ ਬੜਾ ਹੀ ਵਧੀਆ, ਉਹ ਕਹਿੰਦੇ ਮੇਜਰ ਬਾਈ, ਪਰ ਇੱਕ ਗੱਲ ਹੈਗੀ ਆ, ਉਹ ਇਹ ਪ੍ਰੋਮਿਸ ਤੁਹਾਨੂੰ ਔਨ ਏਅਰ ਲੈਣਾ ਚਾਹੁੰਦੇ ਆ, ਇਸ ਵੇਲੇ ਲਾਈਵ ਲੈਣਾ ਚਾਹੁੰਦੇ ਆ। ਉਹ ਕਹਿੰਦੇ ਆ ਵੀ ਬਾਈ ਜਦੋਂ ਇੱਕ ਪੱਕਾ ਲੈ ਲਓ ਵੀ ਇਦਾਂ ਦਾ ਕਬਜ਼ਾ ਲੱਗਦਾ ਵੀ 2 ਆਊਗਾ ਜਲਦ ਕਿ ਨਹੀਂ?
ਬਹੁਤ ਜਲਦੀ ਜੀ, ਬਹੁਤ ਜਲਦੀ ਆ ਰਹੇ ਬਸ ਹੁਣ, ਕਿਉਂਕਿ ਬੇਟੇ ਨੇ, ਓਦਾਂ ਕਹਿੰਦੇ ਹੁੰਦੇ ਪਿਓ ਬਾਂਹ ਫੜਦਾ, ਮੇਰੀ ਤਾਂ ਬੇਟੇ ਨੇ ਬਾਂਹ ਫੜੀ ਹੋਈ ਆ, ਡਿਲਨ ਨੇ।
ਕਿਆ ਬਾਤ ਆ ਯਾਰ, ਕਿਆ ਬਾਤ ਆ। ਅੰਮ੍ਰਿਤ ਵੀਰੇ, you are the best. ਤੇ ਅਸੀਂ ਤੁਹਾਡੇ ਆਉਣ ਵਾਲੇ ਫਿਊਚਰ ਲਈ, ਆਉਣ ਵਾਲੇ ਬ੍ਰਾਈਟ ਜਿਹੜਾ ਫਿਊਚਰ ਆ ਤੇ ਤੁਹਾਡੀਆਂ ਫਿਲਮਾਂ, ਗਾਣੇ, ਜੋ ਜੋ ਵੀ ਆ ਰਿਹਾ, ਜ਼ਿੰਦਾਬਾਦ, ਆਲਵੇਜ਼ ਵਿਦ you. ਤੇ ਮੈਂ ਤਾਂ ਤੁਹਾਡਾ ਭਰਾ ਆ, ਆਪਾਂ ਰਲ ਮਿਲ ਕੇ ਅੱਗੇ ਵਧ ਰਹੇ ਆ ਤੇ ਮੈਂ ਕਹੂੰਗਾ
ਜੀ ਜੀ ਬਿਲਕੁਲ, ਆਪਾਂ ਟੋਰਾਂਟੋ ਹੁਣ ਆਪਾਂ ਉਦੋਂ ਪਲੈਨਿੰਗ ਕਰ ਰਹੇ ਸੀ ਜਿਹੜੀ, ਕੋਈ ਨਹੀਂ, ਆਪਾਂ ਤੁਹਾਡੇ ਨਾਲ ਹੀ ਆ।
ਬਿਲਕੁਲ।
ਜੋ ਵੀ ਆਪਾਂ ਤੁਸੀਂ ਕਰਨੇ ਪ੍ਰੋਗਰਾਮ ਵਗੈਰਾ, ਜੋ ਵੀ ਇੱਥੇ ਸਿਸਟਮ ਤੁਸੀਂ ਰੱਖਣਾ, I'm always with you.
I know.
ਤੇ ਨੋ ਪ੍ਰੋਬਲਮ।
ਇਸ ਗੱਲ ਦਾ ਅੰਮ੍ਰਿਤ ਭਾਜੀ, ਸਾਨੂੰ ਵੀ ਇਸ ਗੱਲ ਦਾ ਮਾਣ ਆ, ਜਿੱਥੇ ਭਰਾਵਾਂ ਤੇ ਮਾਣ ਹੋਵੇ ਨਾ, ਤੇ ਉਹਨਾਂ ਭਰਾਵਾਂ ਨੂੰ ਬੰਦਾ ਗੁੱਟ ਫੜ ਕੇ ਵੀ ਆ ਜਾਂਦਾ, ਬਾਈ ਚੱਲ ਬਈ ਇੱਧਰ ਖੜਨਾ ਪੈਣਾ ਨਾਲ, ਤੇ ਉਹਨਾਂ ਵਿੱਚ ਹੀ ਅੰਮ੍ਰਿਤ ਬਾਈ ਤੁਸੀਂ ਆ, ਤੇ ਮੈਨੂੰ ਵੀ ਬੜਾ ਮਾਣ ਆ ਤੁਹਾਡੇ ਤੇ, ਤੇ ਪ੍ਰਮਾਤਮਾ
ਮੈਂ ਤਾਂ ਇੰਟਰਵਿਊ 'ਚ ਵੀ ਇਹੀ ਕਹਿਣਾ ਕਿ ਜੇ ਕਿਸੇ ਨੂੰ ਵੀ ਮੇਰੀ ਕੋਈ ਇਨਕੁਆਇਰੀ ਕਰਨੀ, ਕੋਈ ਪ੍ਰੋਗਰਾਮ ਦੀ, ਕੋਈ ਸ਼ੋਅ ਦੀ, ਕੈਨੇਡਾ ਦੇ ਲਈ ਜਾਂ ਅਮਰੀਕਾ ਦੇ ਲਈ, ਤੁਸੀਂ ਮੇਜਰ ਭਾਜੀ ਸਾਡੇ ਬੈਠੇ ਨੇ, Jindabad Tv ਨੂੰ ਕੰਟੈਕਟ ਕਰਕੇ ਤੁਸੀਂ ਜੋ ਵੀ ਹੈਗਾ ਤੁਸੀਂ ਇਹਨਾਂ ਨਾਲ ਡਿਸਕਸ ਕਰ ਸਕਦੇ ਆ।
ਮੈਂ ਤੁਹਾਡਾ ਧੰਨਵਾਦ ਹਾਂ, ਮੈਂ ਤੁਹਾਡਾ ਧੰਨਵਾਦ ਕਰਦਾ ਤੇ ਮੈਂ ਕਹੂੰਗਾ ਮੈਨੂੰ ਪਤਾ ਤੁਸੀਂ ਬਿਜ਼ੀ ਆ, ਮੈਂ ਕਹਿੰਦਾ ਜਾਂਦੇ ਜਾਂਦੇ ਜ਼ਿੰਦਾਬਾਦ ਦੇ ਜਿੰਨੇ ਦਰਸ਼ਕ ਆ, ਜ਼ਿੰਦਾਬਾਦ ਦੇ ਜਿੰਨੇ ਵਿਊਅਰ ਆ, ਇੱਕ ਥੋੜਾ ਜਿਹਾ ਬਰੀਫ ਦੇ ਵਿੱਚ ਆਪਣੇ ਵੱਲੋਂ ਇੱਕ ਸੁਥਰਾ ਜਿਹਾ ਮੈਸੇਜ ਦੇ ਦਿਓ ਜਾਂਦੇ ਜਾਂਦੇ।
ਬੇਧੜਕ ਹੋ ਕੇ। ਮੈਂ ਤੇ ਬਸ ਸਾਰਿਆਂ ਦਾ ਧੰਨਵਾਦ ਹੀ ਕਰਨਾ ਚਾਹੁੰਦਾ ਜੀ ਕਿ ਇੰਨੇ ਸਾਲ ਮੈਨੂੰ ਮਤਲਬ ਤੁਸੀਂ ਜਿਉਂਦਾ ਰੱਖਿਆ ਹਾਲੇ ਤੱਕ। ਮੈਂ ਤੇ ਇਹੀ ਕਹਿੰਦਾ ਕਿ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਨਵਾਂ ਸਾਲ ਆਉਣ ਵਾਲਾ ਹੈ, ਨਵੇਂ ਸਾਲ ਦੇ ਵਿੱਚ ਵਾਹਿਗੁਰੂ ਆਪ ਸਭ ਨੂੰ ਖੁਸ਼ੀਆਂ ਦੇਵੇ, ਹਰ ਘਰ ਦੇ ਵਿੱਚ ਖੁਸ਼ੀ ਰਵੇ, ਹਰ ਘਰ ਦੇ ਵਿੱਚ ਸੁੱਖ ਰਵੇ, ਹਰ ਘਰ ਦੇ ਵਿੱਚ ਮਾਤਾ ਲਕਸ਼ਮੀ ਦਾ ਵਾਸ ਰਵੇ, ਕਿਉਂਕਿ ਬਹੁਤ ਜ਼ਿਆਦੀਆਂ ਮਜਬੂਰੀਆਂ ਲੋਕਾਂ ਦੇ ਘਰਾਂ ਦੇ ਵਿੱਚ ਮਾਤਾ ਲਕਸ਼ਮੀ ਕਰਕੇ ਰਹਿੰਦੀ ਆ।
ਸਹੀ ਗੱਲ ਹੈ।
ਪੈਸਾ ਆਉਂਦਾ ਹੀ ਆਉਂਦਾ ਰਵੇ, ਜਾਂਦਾ ਨਾ ਰਵੇ, ਮੈਂ ਤਾਂ ਇਹ ਕਹਿੰਦਾ।
ਬਿਲਕੁਲ, ਬਿਲਕੁਲ, ਬਿਲਕੁਲ। ਤੇ ਮੈਂ ਅੰਮ੍ਰਿਤ ਵੀਰੇ ਇੱਥੋਂ ਤੁਹਾਤੋਂ ਇਜਾਜ਼ਤ ਲੈਣੀ ਆ, ਤੇ ਮੈਨੂੰ ਵੀ ਬੜਾ ਮਾਣ ਆ, ਤੇ ਮੇਰੇ ਮਨ ਦੇ ਵਿੱਚ ਕੁਛ ਗੱਲਾਂ ਇੱਕ ਵਾਰੀ ਤੁਹਾਨੂੰ ਵੀ ਪਤਾ ਕੁਛ ਨਾ ਕੁਛ ਬਲਬਲੇ ਆ ਜਾਂਦੇ ਆ ਜਦੋਂ ਤੁਹਾਡਾ ਚਿਹਰਾ ਮੇਰੇ ਅੱਖਾਂ ਮੂਹਰੇ ਆ ਜਾਂਦਾ। ਕਹਿੰਦਾ ਲਾਈਆਂ ਆਪਣੇ ਜਿਹੇ ਯਾਰਾਂ ਨਾਲ ਯਾਰੀਆਂ, ਤਾਂਹੀਓ ਜੱਗ ਉੱਤੇ ਕਾਇਮ ਅੰਮ੍ਰਿਤ ਭਾ ਇਹ ਸਾਡੀਆਂ ਸਰਦਾਰੀਆਂ। ਤੇ ਤੁਹਾਡੇ ਨਾਲ ਹੀ ਮੈਂ ਅੱਗੇ ਵਧੂੰਗਾ ਤੇ ਆਪਾਂ ਰਲ ਮਿਲ ਕੇ, ਤੁਸੀਂ ਵਧੋਗੇ, ਮੈਂ ਵੀ ਵਧੂੰਗਾ, ਆਪਾਂ ਰਲ ਮਿਲ ਕੇ ਵਧਾਂਗੇ। ਇੱਥੋਂ ਮੈਂ ਤੁਹਾਤੋਂ ਹੁਣ ਇਜਾਜ਼ਤ ਲੈਣੀ ਆ ਤੇ ਮੇਰੇ ਵੱਲੋਂ ਤੁਹਾਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰਿਓ ਜਲਦ ਮਿਲਣ ਦੀ ਆਸ ਵਿੱਚ ਮੈਂ ਤੁਹਾਤੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਜੀ।
ਤੇ ਮੈਂ ਆਸ ਕਰ ਰਿਹਾ ਵੀ ਅੱਜ ਦਾ ਇੰਟਰਵਿਊ ਜਿਹੜੀ ਆ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਣੀ ਆ। ਤੇ ਇੱਥੇ ਮੈਨੂੰ ਵੀ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ। ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ, ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।